ਮਿੱਤਰੋ, ਕਈ ਵਾਰੀ ਇਹ ਹੁੰਦਾ ਵੀ ਕਈ ਵਾਰੀ ਇੱਥੋਂ ਆਪਾਂ ਮੋੜਦੇ ਨਾ ਪੱਤੀ ਵਿੱਚੋਂ ਆਪਾਂ ਪ੍ਰੋਫਾਈਲ ਲੜੀ ਨੂੰ ਮੋੜਦੇ ਹਾਂ, ਪਰ ਇਹ ਹਮੇਸ਼ਾ ਮੁੜਦੀ ਨਹੀਂ। ਕਾਰਨ ਕੀ ਹੈ ਯਾਰ? ਇੱਥੋਂ ਸਭ ਤੋਂ ਮਸਲਾ ਕੀ ਕੀਤਾ ਜਾਵੇ? ਇਹ ਤੁਹਾਨੂੰ ਟ੍ਰਿਕ ਹੁਣ ਮੈਂ ਦੱਸਦਾ ਇੱਥੇ ਕੀ ਕਰਨਾ। ਪਹਿਲਾਂ ਸਭ ਤੋਂ ਮਾਰਾਂਗੇ ਆਪਾਂ ਸੱਲ, ਇਹਦੇ ਵਿੱਚ ਮਾਰਾਂਗੇ ਸੱਲ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਇਹਨੂੰ ਧਿਆਨ ਨਾਲ ਗੌਰ ਕਰਿਓ। ਹੁਣ ਆਪਾਂ ਦੇਣਾ ਮੋੜਨੇ ਦੇ ਵਿੱਚ, ਅੰਦਰਲੀ ਸਾਈਡ ਤੇ ਮੋੜਾਂਗੇ ਇਹਨੂੰ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਟੇਪ ਨੂੰ ਲਾਹ ਲੈਣਾ ਤੇ ਇਹਨੂੰ ਫੋਲਡ ਕਰਕੇ ਸੱਲ ਮਾਰਨ ਤੋਂ ਬਾਅਦ ਆਪਾਂ ਇਸ ਨੂੰ ਐਂ ਕਰ ਦੇਣਾ, ਠੀਕ ਆ। ਤੇ ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਫੋਲਡ ਵੀ ਹੋ ਗਈ ਆ ਤੇ ਵਿੱਚ ਵੀ ਪੈ ਗਈ ਆ ਤੇ ਕਿਸੇ ਤਰ੍ਹਾਂ ਦੀ ਕੋਈ ਫ੍ਰੈਕਚਰ ਨਹੀਂ ਹੋਈ ਜੀ, ਠੀਕ ਆ। ਧੰਨਵਾਦ ਜੀ।